ਉਹਦੇ ਵਿੱਚੋਂ ਬਣਿਆ। ਔਰ ਅਸੀਂ ਪੜ੍ਹਨੇ ਸਾਡੇ ਇੱਥੇ ਬੱਚੇ ਹੈ ਤੇ ਜਿੱਥੇ ਇੱਥੇ ਪੜ੍ਹਾਉਣ ਵਾਲੇ ਅਧਿਆਪਕ ਸਾਡੇ, ਤੇ ਇੱਥੇ ਕੁਝ ਕੁ ਲੁਟੇਰੇ ਆਉਂਦੇ ਆ ਤੇ ਉਹ ਸਾਡੀ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਸੇਮ ਟੂ ਸੇਮ ਗੱਲ ਉਹ ਹੈ ਕਿ ਕਿਸਾਨੀ ਮੋਰਚੇ ਦੇ ਦੌਰਾਨ ਅਸੀਂ ਇਹ ਸਿੱਖਿਆ ਕਿ ਦੋ ਜਮਾਤਾਂ ਦਾ ਰਾਜ ਹੈ, ਦੋ ਜਮਾਤਾਂ ਹੈਗੀਆਂ, ਇੱਕ ਉਹ ਲੁੱਟਣ ਵਾਲੇ ਤੇ ਦੂਸਰੇ ਲੁੱਟੀਜਣ ਵਾਲੇ। ਤੇ ਸਾਨੂੰ ਜਿਹੜੇ ਉਹ ਲੁਟੇਰੇ ਹੈਗੇ, ਉਹ ਲੁੱਟ ਰਹੇ ਆ। ਔਰ ਇਹ ਸਿੱਖਿਆ ਜਿਹੜੀ ਕਿਸੇ ਸਮੇਂ ਦੇ ਵਿੱਚ ਇਹ ਸੇਵਾ ਦਾ ਵਿਸ਼ਾ ਹੁੰਦੀ ਸੀਗੀ, ਇਹਦੇ ਵਿੱਚ ਇਨਵੈਸਟਮੈਂਟ ਇਸ ਕਰਕੇ ਕੀਤੀ ਜਾਂਦੀ ਸੀਗੀ ਕਿ ਇਸ ਨੇ ਅੱਗੇ ਦੇਸ਼ ਦੇ ਜਿਹੜੇ ਲੋਕ ਹੈਗੇ ਆ, ਸਾਡਾ ਸਮਾਜ ਹੈ, ਉਸ ਨੂੰ ਬਿਹਤਰ ਬਣਾਉਣਾ ਹੈ। ਲੇਕਿਨ ਜਿਹੜਾ ਪ੍ਰਬੰਧ ਹੈ ਅੱਜ ਕੱਲ੍ਹ ਦਾ, ਅੱਜ ਦੇ ਦੌਰ ਦਾ, ਉਹ ਪੂੰਜੀਵਾਦੀ ਪ੍ਰਬੰਧ ਜਿਹੜਾ ਹੈਗਾ, ਉਸ ਨੇ ਇਸ ਐਜੂਕੇਸ਼ਨ ਖਿੱਤੇ ਨੂੰ ਵੀ ਮੁਨਾਫੇ ਦਾ ਖਿੱਤਾ ਬਣਾ ਲਿਆ। ਔਰ ਇਹ ਜਿਹੜੇ ਪੰਜਾਬ ਦੇ ਅੰਦਰ 25-30 ਸਕੂਲ ਖੋਲ੍ਹੇ ਗਏ, ਇੱਕ ਮਾਡਲ ਦੇ ਰੂਪ ਦੇ ਵਿੱਚ ਪੇਸ਼ ਕੀਤੇ ਗਏ ਆ, ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਹਰ ਅੱਧੇ ਕਿਲੋਮੀਟਰ ਤੇ ਸਕੂਲ ਖੁੱਲ੍ਹੇ ਸੀਗੇ, ਸਰਕਾਰੀ ਸਕੂਲ ਖੁੱਲ੍ਹੇ, ਉੱਥੇ ਅਧਿਆਪਕ ਭਰਤੀ ਹੁੰਦੇ, ਉੱਥੇ ਪ੍ਰੋਪਰ ਇੱਕ ਇਨਫਰਾਸਟ੍ਰਕਚਰ ਬਣਾਇਆ ਗਿਆ। ਪਿਛਲੇ ਜਦੋਂ 1991 ਦੀਆਂ ਨੀਤੀਆਂ ਤੋਂ ਬਾਅਦ ਜਦੋਂ ਇੱਥੇ ਪ੍ਰਾਈਵੇਟਾਈਜੇਸ਼ਨ ਦਾ ਦੌਰ ਲਗਾਤਾਰ ਜ਼ੋਰ ਫੜਦਾ ਹੈ, ਤਾਂ ਉਹਦੇ ਵਿੱਚੋਂ ਇਹ ਸਕੂਲ ਜਿਹੜੇ ਬਣਾਏ ਗਏ ਹੈ। ਇਸ ਕਰਕੇ ਲਗਾਤਾਰ ਇਸ ਕੋਸ਼ਿਸ਼ ਦੇ ਵਿੱਚ ਹੈ ਕਿ ਇਹ ਜਿਹੇ ਜਿਹੜੇ ਸਕੂਲ ਹੈਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਇਹ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਈਏ ਕਿ ਸਾਡੀ ਲੁੱਟ ਬਰਕਰਾਰ ਰਹੇ, ਔਰ ਬਾਕੀ ਲੋਕਾਂ ਦੇ ਵਿੱਚ ਇਹ ਲੈ ਕੇ ਜਾਈਏ ਕਿ ਇਸ ਤਰ੍ਹਾਂ ਦੇ ਸਕੂਲ ਠੀਕ ਹੈ ਜਿੱਥੇ ਅਧਿਆਪਕ ਨੂੰ ਘੱਟ ਤਨਖਾਹ ਦਿੱਤੀ ਜਾਵੇ, ਵਿਦਿਆਰਥੀਆਂ ਨੂੰ ਕਹਿਣ ਦੇ ਨਾਮ ਤੇ ਸਿਰਫ ਕਹਿਣੇ ਲਈ ਵਰਦੀਆਂ ਦਿੱਤੀਆਂ ਜਾਣ, ਕਿਤਾਬਾਂ ਜਿਹੜੀਆਂ ਦਿੱਤੀਆਂ ਤਾਂ ਦਿੱਤੀਆਂ, ਨਾ ਦਿੱਤੀਆਂ ਤਾਂ ਨਾ ਦਿੱਤੀਆਂ। ਪੰਜਾਬ ਦੇ ਅੰਦਰ ਔਰ ਦੇਸ਼ ਦੀ ਜਿਹੜੀ ਸਿੱਖਿਆ ਨੀਤੀ 2020 ਬਣੀ ਹੈ, ਉਹਦੇ ਵਿੱਚ ਇਸ ਤਰ੍ਹਾਂ ਦੇ ਕੰਪਲੈਕਸ ਸਕੂਲਾਂ ਦਾ ਕਨਸੈਪਟ ਆਇਆ ਹੈ, ਜਿਹਦੇ ਵਿੱਚ ਹਰੇਕ ਪਿੰਡ ਦੇ ਵਿੱਚ ਸਕੂਲ ਦੀ ਜਿਹੜੀ ਉਹ ਧਾਰਨਾ ਹੈ, ਉਹ ਖਤਮ ਕਰ ਦੇਣੀ ਹੈ ਇਹਨਾਂ ਨੇ। ਇਹਨਾਂ ਨੇ ਇਹ ਇੱਕ ਸਕੂਲ ਹੋਵੇਗਾ ਜਿੱਥੇ ਬਹੁਤ ਵੱਡੇ ਪੱਧਰ ਤੇ ਜਿਹੜੇ ਹੈਗੇ ਬੱਚੇ ਲਿਆ ਕੇ ਇਕੱਠੇ ਕਰਨੇ ਆ ਵੈਨਾਂ ਰਾਹੀਂ। ਉਹ ਸਿੱਖਿਆ ਨੀਤੀ ਹਾਲੇ ਪੰਜਾਬ ਦੇ ਵਿੱਚ ਲਾਗੂ ਹੋਣੀ ਹੈ ਔਰ ਇਹਨਾਂ ਨੇ ਇਹ ਐਕਸਪੈਰੀਮੈਂਟ 2009-10 ਦੇ ਵਿੱਚ ਕਰ ਲਿਆ ਸੀਗਾ ਔਰ ਉਸ ਐਕਸਪੈਰੀਮੈਂਟ ਦੇ ਵਿੱਚੋਂ ਇਹ ਸਕੂਲ ਬਣੇ ਹੋਏ। ਇਸ ਕਰਕੇ ਇਹ ਤੁਹਾਡੇ ਸਾਹਮਣੇ ਲੜਾਈ ਹੈ ਕਿ ਅਸੀਂ ਆਪਣੇ ਜਿਹੜੇ ਉਸ ਪ੍ਰਬੰਧ ਨੂੰ ਬਚਾਉਣਾ ਕਿਵੇਂ ਹੈ, ਜਿੰਨਾ ਪਬਲਿਕ ਸੈਕਟਰ ਬਚਿਆ ਹੋਇਆ ਹੈ, ਔਰ ਇਹਨਾਂ ਸਕੂਲਾਂ ਨੂੰ ਉਸ ਮੇਨ ਸਟ੍ਰੀਮ ਦੇ ਜਿਹੜੇ ਸਿਸਟਮ ਦੇ ਵਿੱਚ ਲੈ ਕੇ ਕਿਵੇਂ ਆਉਣਾ। ਇਸ ਕਰਕੇ ਇਹ ਲੜਾਈ ਸਿਰਫ ਅਧਿਆਪਕ ਤੇ ਵਿਦਿਆਰਥੀਆਂ ਦੀ ਔਰ ਉਹਨਾਂ ਦੇ ਮਾਪਿਆਂ ਤੱਕ ਦੀ ਸੀਮਿਤ ਨਹੀਂ ਹੈ, ਇਹ ਪੂਰੀ ਸੁਸਾਇਟੀ ਦੀ ਲੜਾਈ ਹੈ।
ਇੱਥੇ ਉਹ ਕਿਰਤੀ ਜਮਾਤ ਦੀ ਸਾਰਿਆਂ ਦੀ ਲੜਾਈ ਹੈ, ਕਿਉਂਕਿ ਅਸੀਂ ਸਾਰੇ ਕਿਰਤ ਕਰਨ ਵਾਲੇ ਲੋਕ ਹੈਗੇ ਹਾਂ। ਇਸ ਕਰਕੇ ਅਸੀਂ ਤੁਹਾਨੂੰ ਇਸ ਗੱਲ ਦੀ ਤਾਂ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਡਟੇ ਹੋਏ ਹੋ, ਪਰੰਤੂ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਸ ਲੜਾਈ ਨੂੰ ਅੱਗੇ ਲੈ ਕੇ ਜਾਈਏ ਔਰ ਅੱਗੇ ਉਸ ਰੂਪ ਦੇ ਵਿੱਚ ਲੈ ਕੇ ਜਾਈਏ ਕਿ ਜਿਹਦੇ ਵਿੱਚ ਇਹ ਸਰਕਾਰ ਮਜਬੂਰ ਹੋਵੇ, ਇਹ ਤੁਹਾਡਾ ਮੁੱਦਾ ਬਣੇ, ਪੰਜਾਬ ਪੱਧਰ ਦਾ ਮੁੱਦਾ ਬਣੇ ਕਿ ਇਹ ਸਕੂਲ ਜਿਹੜੇ ਹੈਗੇ ਆ, ਇਹਨਾਂ ਨੂੰ ਵੀ ਵਿਭਾਗ ਦੇ ਵਿੱਚ ਆਉਣਾ ਚਾਹੀਦਾ ਹੈ। ਔਰ ਇਹੋ ਜਿਹੇ ਸਕੂਲ ਜਿਹੜੇ ਇੰਨੀਆਂ ਮਹਿੰਗੀਆਂ ਬਿਲਡਿੰਗਾਂ ਖੜ੍ਹੀਆਂ ਕੀਤੀਆਂ, ਇਹ ਲੋਕਾਂ ਦੇ ਕੰਮ ਕਿਵੇਂ ਆਵੇ? ਇਸ ਕਰਕੇ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਤੁਹਾਡੇ ਵਿਚਕਾਰ, ਸਾਥੀਆਂ ਨੇ ਅਪਰੋਚ ਕੀਤੀ ਸੀ ਕਿ DTF ਸਾਡੇ ਸਹਿਯੋਗ ਦੇ ਵਿੱਚ ਆਵੇ। ਦੇਖੋ, DTF ਹਮੇਸ਼ਾ ਆਪਣੇ ਅਧਿਆਪਕਾਂ ਦੇ ਨਾਲ ਤਾਂ ਖੜ੍ਹੀ ਹੈ, ਉਹ ਬਾਕੀ ਵਰਗਾਂ ਦੇ ਨਾਲ ਵੀ ਹਮੇਸ਼ਾ ਆਪਣਾ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਇਸ ਕਰਕੇ ਇਹ ਤਾਂ ਹੋ ਨਹੀਂ ਸਕਦਾ ਕਿ ਅਸੀਂ ਜਦੋਂ ਤੁਹਾਡਾ ਘੋਲ ਚੱਲਦਾ ਹੋਵੇ ਔਰ ਉਹਦੇ ਵਿੱਚੋਂ ਅਸੀਂ ਪਿੱਛੇ ਰਹਿ ਜਾਈਏ। ਅਸੀਂ ਆਪਣੇ ਫਰਜ਼ ਦੇ ਵਿੱਚੋਂ ਤੁਹਾਡੇ ਨਾਲ ਆਏ ਹਾਂ। ਅਸੀਂ ਇਹ ਚਾਹੁੰਦੇ ਹਾਂ, ਅਸੀਂ ਤੁਹਾਡੇ ਆਗੂਆਂ ਨੂੰ ਸੁਝਾਅ ਦਿੱਤਾ ਹੈ ਕਿ ਅਗਲੇ ਪੜਾਅ ਦੇ ਵਿੱਚ ਇਸ ਸਟਰਗਲ ਨੂੰ ਲੈ ਕੇ ਜਾਣ ਦੇ ਲਈ ਜਿਹੜੇ ਜਿਹੜੇ ਤੁਹਾਡੇ, ਜਿਨ੍ਹਾਂ ਤੱਕ ਤੁਸੀਂ ਆਪਦੀ ਮੰਗ ਲੈ ਕੇ ਗਏ, ਭਾਵੇਂ ਉਹ DC ਤੱਕ ਲੈ ਕੇ ਗਏ ਜਾਂ ਹੋਰ ਅਧਿਕਾਰੀਆਂ ਤੱਕ ਲੈ ਕੇ ਗਏ, ਉਹਨਾਂ ਦਾ ਹੁਣ ਬਾਂਹ ਮਰੋੜਨ ਦੀ ਜ਼ਰੂਰਤ ਹੈਗੀ ਹੈ। ਔਰ ਤੁਹਾਨੂੰ ਉੱਥੇ ਜਾ ਕੇ ਉਹਨਾਂ ਦੇ ਦਰਵਾਜ਼ੇ ਅੱਗੇ, ਭਾਵੇਂ DC ਹੈ, ਭਾਵੇਂ SDM ਹੈ, ਭਾਵੇਂ ਤੁਹਾਡੇ ਇਲਾਕੇ ਦਾ MLA ਹੈ, ਉਹਨਾਂ ਦਾ ਜਲੂਸ ਕੱਢਣ ਦੀ ਜ਼ਰੂਰਤ ਹੈਗੀ ਹੈ ਹੁਣ, ਕਿਉਂਕਿ ਇੱਥੇ ਬੈਠ ਕੇ ਤਾਂ ਤੁਸੀਂ ਦੇਖ ਲਿਆ। ਦੂਸਰਾ ਇਹਦੇ ਵਿੱਚ ਇਹ ਹੈ ਕਿ ਇੱਥੇ ਜਿਹੜਾ ਸਟਰਗਲ ਚੱਲ ਰਿਹਾ ਉਸ ਨੂੰ ਐਜ਼ it is ਤੁਸੀਂ ਚਲਾਓ। ਅਗਲਾ ਜਿਹੜਾ ਤੁਸੀਂ ਬਾਹਰ ਜਾ ਕੇ ਇਸ ਦਾ ਫੈਲਾਅ ਕਰਨਾ ਹੈ, ਉਹ ਦੂਸਰੇ ਰੂਪ ਦੇ ਵਿੱਚ ਉਹ ਟਾਈਮ ਟੂ ਟਾਈਮ ਕਰਦੇ ਰਹੋ। ਇਸ ਕਰਕੇ ਇਹ ਸਾਡੇ ਵੱਲੋਂ, ਸਾਡੀ ਜਥੇਬੰਦੀ ਵੱਲੋਂ ਸੁਝਾਅ ਹੈਗਾ। ਦੂਸਰਾ, ਜਿੱਥੇ ਵੀ ਤੁਸੀਂ ਘੋਲ ਲੜੋਗੇ, ਚਾਹੇ ਬਠਿੰਡਾ ਦੇ ਵਿੱਚ ਜਾ ਕੇ DC ਦਫ਼ਤਰ ਦਾ ਘਿਰਾਓ ਕਰੋਗੇ ਜਾਂ MLA ਦੇ ਘਰ ਦਾ ਘਿਰਾਓ ਕਰਨਾ ਹੈ ਜਾਂ ਜਿਸ ਵੀ ਤਰ੍ਹਾਂ ਦੀ ਲੜਾਈ ਤੁਸੀਂ ਦਿਓਗੇ, ਉਹਦੇ ਵਿੱਚ ਸਾਨੂੰ ਜਿਹੜਾ ਕੋਟਾ ਲਗਾਓਗੇ ਨਾ, ਉਸ ਤੋਂ ਵੱਧ ਆਵਾਂਗੇ। ਜੇ ਤੁਸੀਂ 20 ਕਹੋਗੇ ਤਾਂ ਅਸੀਂ 25 ਬੰਦੇ ਲੈ ਕੇ ਆਵਾਂਗੇ, ਜੇ 25 ਕਹੋਗੇ ਤਾਂ 30 ਬੰਦੇ ਲੈ ਕੇ ਆਵਾਂਗੇ। ਕਿਉਂਕਿ ਇੱਕ ਚੀਜ਼ ਤਾਂ ਹੈ ਕਿ ਜਥੇਬੰਦੀ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਦੇ ਹਰ ਇੱਕ ਅਧਿਆਪਕ ਵਰਗ ਦੀ ਨੁਮਾਇੰਦਗੀ ਕਰਦੀ ਹੈ। ਔਰ ਮੈਂ ਤੁਹਾਨੂੰ ਪਹਿਲਾਂ ਵੀ ਦੁਹਰਾਇਆ ਸੀਗਾ ਕਿ ਬਾਕੀ ਜਿਹੜੇ ਕਿਸਾਨੀ ਮੁੱਦੇ ਹੈਗੇ ਆ, ਹੋਰ ਮੁੱਦੇ, ਉਹਨਾਂ ਦੇ ਵਿੱਚ ਵੀ ਆਪਣਾ ਬਣਦਾ ਸਹਿਯੋਗ ਕਰਦੀ ਹੈ। ਇਸ ਕਰਕੇ ਲੜਾਈਆਂ ਸਾਡੀਆਂ ਲਗਾਤਾਰ ਚੱਲ ਰਹੀਆਂ, ਪਰੰਤੂ ਇਹ ਵੀ ਲੜਾਈ ਸਾਡੇ ਲਈ ਕੋਈ ਅਹਿਮ ਘੱਟ ਨਹੀਂ ਰੱਖਦੀ, ਇਹ ਵੀ ਮਹੱਤਵ ਘੱਟ ਨਹੀਂ ਰੱਖਦੀ। ਇਸ ਕਰਕੇ ਅਸੀਂ ਇਸ ਨੂੰ ਆਪਣੀ ਆਪ ਦੀ ਲੜਾਈ ਸਮਝਦੇ ਹੋਏ ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਪਰੰਤੂ ਸ਼ਰਤ ਸਿਰਫ ਇੱਕੋ ਹੈਗੀ ਹੈ ਸਾਥੀਓ, ਕਿ ਇਹ ਲੜਾਈ ਦੇ ਜਿਹੜੇ ਲੜਨ ਵਾਲੇ ਲੋਕ ਤੁਸੀਂ ਹੋਵੋਗੇ। ਅਸੀਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਲਗਾਤਾਰ ਲੜਾਂਗੇ, ਪਰੰਤੂ ਉਸ ਦੀ ਅਗਵਾਈ ਤੁਸੀਂ ਕਰੋਗੇ। ਲੜਾਈ ਤੁਹਾਡੀ ਹੈਗੀ ਹੈ ਔਰ ਤੁਹਾਡੇ ਨਾਲ ਅਸੀਂ ਆ ਸਕਦੇ ਹਾਂ, ਪਰ ਇਹ ਨਹੀਂ ਹੋ ਸਕਦਾ ਕਿ ਅਸੀਂ ਤੁਹਾਡੀ ਲੜਾਈ ਆਪ ਲੜ ਸਕਦੇ ਹਾਂ, ਐਵੇਂ ਨਹੀਂ ਹੈ, ਕਿਉਂਕਿ ਤੁਸੀਂ ਹੀ ਲੀਡਰਸ਼ਿਪ ਇਹਦੇ ਵਿੱਚੋਂ ਪੈਦਾ ਕਰਨੀ ਹੈ, ਤੁਹਾਡੇ ਹੀ ਆਗੂ ਇੱਥੋਂ ਪੈਦਾ ਹੋਣੇ ਹੈ ਔਰ ਤੁਸੀਂ ਹੀ ਆਪਦੀਆਂ ਪ੍ਰਾਪਤੀਆਂ ਕਰਨੀਆਂ ਔਰ ਤੁਹਾਡੇ ਤੋਂ ਜਦੋਂ ਤੁਸੀਂ ਜਿੱਤ ਜਾਓਗੇ ਤਾਂ ਲੋਕਾਂ ਨੇ ਤੁਹਾਡੇ ਤੋਂ ਸੇਧ ਲੈਣੀ ਹੈ। ਇਸ ਕਰਕੇ ਮੈਂ ਤੁਹਾਨੂੰ ਆਉਣ ਵਾਲੇ ਸੰਘਰਸ਼ ਦੇ ਵਿੱਚ ਵਧਵੇਂ ਰੂਪ ਦੇ ਵਿੱਚ ਤੁਸੀਂ ਪਾਰਟੀਸਪੇਟ ਕਰੋਗੇ, ਮਾਪਿਆਂ ਨੂੰ ਵੱਧ ਲੈ ਕੇ ਆਓਗੇ, ਠੀਕ ਹੈ, ਆਪਣਾ ਫੈਲਾਅ ਕਰੋਗੇ, ਇਹਦੇ ਲਈ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਕਾਮਨਾਵਾਂ ਦਿੰਨਾ ਔਰ ਤੁਹਾਡੇ ਨਾਲ ਹਮੇਸ਼ਾ DTF ਵੱਲੋਂ ਅਸ਼ੋਰ ਕਰਕੇ ਜਾ ਰਹੇ ਹਾਂ ਕਿ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।